PB Today channel ਤੇ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅੱਜ ਸਵੇਰੇ ਬਲਾਚੌਰ ਦੇ ਪਿੰਡ ਗੜ੍ਹੀ ਕਾਨੂੰਗੋਆਂ ਦੇ ਨੈਸ਼ਨਲ ਹਾਈਵੇ ਤੇ ਆਪਣੇ ਘਰ ਅੱਗੇ ਸਫਾਈ ਕਰਦੇ ਇੱਕ ਵਿਅਕਤੀ ਤੇ ਤੇਜ਼ ਰਫ਼ਤਾਰ ਕਾਰ ਚੜ੍ਹਾ ਦਿੱਤੀ ਗਈ, ਜਿਸ ਕਾਰਨ ਕਾਰ ਹੇਠਾਂ ਆਏ ਵਿਅਕਤੀ ਧਰਮਵੀਰ ਪੁੱਤਰ ਦੇਵੀ ਦਾਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪੁੱਤਰ ਮੰਗਾ ਨੇ ਦੱਸਿਆ ਕਿ ਜਦੋਂ ਉਹਨਾਂ ਦੇ ਪਿਤਾ ਸਵੇਰੇ ਘਰ ਦੇ ਬਾਹਰ ਝਾੜੂ ਲਗਾ ਰਹੇ ਸਨ, ਤਾਂ ਇੱਕ ਚੰਡੀਗੜ੍ਹ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਉਸ ਦੇ ਪਿਤਾ ਵਿੱਚ ਟੱਕਰ ਮਾਰ ਦਿੱਤੀ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਤਿੰਨ ਤੋਂ ਚਾਰ ਕਾਰ ਸਵਾਰ ਉਸ ਦੀ ਮਦਦ ਕਰਨ ਦੀ ਬਜਾਏ ਮੌਕੇ ਤੋਂ ਫਰਾਰ ਹੋ ਗਏ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਇਨਸਾਫ ਦੀ ਮੰਗ ਕੀਤੀ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ।
ਹਾਂਜੀ ਭਾਜੀ, ਅਹ ਸਵੇਰੇ ਪਤਾ ਲੱਗਿਆ ਇੱਕ ਹਾਦਸਾ ਹੋਇਆ, ਜਿਸ ਕਰਕੇ ਅਹ ਹਾਦਸੇ ਵਿੱਚ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਆ। ਜਾਣਕਾਰੀ ਸਾਂਝੀ ਕਰਿਓ।
ਉਹ ਰੋਜ਼ਾਨਾ ਦੀ ਤਰ੍ਹਾਂ ਜੀ ਸਵੇਰ ਨੂੰ ਇੱਥੇ ਝਾੜੂ ਲਗਾ ਰਹੇ ਸੀਗੇ, ਤਾਂ ਇੱਕ ਗੱਡੀ ਜੋ ਕਿ ਚੰਡੀਗੜ੍ਹ ਸਾਈਡ ਤੋਂ ਆਈ ਬੜੀ ਤੇਜ਼ ਸਪੀਡ ਦੇ ਨਾਲ, ਤੇ ਉਹ ਆਪਣਾ ਸੰਤੁਲਨ ਬਹੁਤ ਤੇਜ਼ ਸਪੀਡ ਦੇ ਵਿੱਚ ਸੀਗੀ, ਜਿਹਦਾ ਸੰਤੁਲਨ ਵਿਗੜਿਆ ਤੇ ਉਹ ਮੇਰੇ ਫਾਦਰ ਸਾਹਿਬ ਦੇ ਵਿੱਚ ਟਕਰਾਈ ਤੇ ਉਹਨਾਂ ਦੀ ਡੈਥ ਹੋ ਗਈ।
ਕਿੰਨੇ ਕੁ ਵਜੇ ਵਜੇ ਦੀ ਘਟਨਾ ਹੈਗੀ?
ਇਹ ਛੇ ਵਜੇ ਵੱਜ ਕੇ ਛੇ ਵੱਜ ਕੇ ਤਿੰਨ ਚਾਰ ਮਿੰਟ ਦੇ ਉੱਤੇ ਦਾ ਟਾਈਮ ਸੀਗਾ ਜੀ, ਸਵੇਰ ਦਾ।
ਡੈਡੀ ਦਾ ਨਾਮ ਕੀ ਹੈ?
ਡੈਡੀ ਦਾ ਨਾਮ ਧਰਮਵੀਰ ਹੈ ਜੀ, ਸਨ ਆਫ ਦੇਵੀਦਾਸ ਜੀ, ਮਹਿਤਪੁਰ ਲੱਦਣੀ ਤੋਂ ਜੀ।
ਲੱਦਣੀ ਜੀ।
ਲੱਦਣੀ।
ਤੇ ਹੁਣ ਰਹਿੰਦੇ ਆਪਾਂ ਗੜੀ?
ਹਾਂਜੀ, ਰਹਿੰਦੇ ਗੜ੍ਹੀ ਕਾਨੂੰਗੋ।
ਤੇ ਕੀ ਇਹ ਵਾਰਦਾਤ ਸਾਰੀ ਸੀਸੀਟੀਵੀ ਵਿੱਚ ਕੈਦ ਹੋਈ ਹੈ?
ਹਾਂਜੀ, ਸਾਰੀ ਵਾਰਦਾਤ ਸੀਸੀਟੀਵੀ ਚ ਕੈਦ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ।
ਗੱਡੀ ਮਤਲਬ ਕਿੱਥੋਂ ਆ ਰਹੀ ਸੀ ਗੱਡੀ?
ਗੱਡੀ ਦਿੱਲੀ ਤੋਂ ਆ ਰਹੀ ਸੀ ਜੀ, ਫਗਵਾੜੇ ਜਾਣਾ ਸੀਗਾ ਜੀ।
ਕਿੰਨੇ ਜਾਣੇ ਸਵਾਰ ਸੀਗੇ?
ਗੱਡੀ 'ਚ ਤਿੰਨ ਤੋਂ ਚਾਰ ਜਾਣੇ ਸਵਾਰ ਸੀਗੇ ਜੀ।
ਕੋਈ ਕੋਆਪਰੇਟ ਕੀਤਾ ਉਹਨਾਂ ਨੇ ਤੁਹਾਡੇ ਨਾਲ?
ਮੈਂ ਉਹਨਾਂ ਨੂੰ ਕਿਹਾ ਜੀ ਕਿ ਮੇਰੇ ਨਾਲ ਮੇਰਾ ਪੇ ਮਰਿਆ ਪਿਆ, ਮੇਰੇ ਮੈਨੂੰ ਉਹਦੇ ਨਾਲ ਗੱਡੀ 'ਚ ਹੱਥ ਪਵਾ ਕੇ ਮੇਰੇ ਨਾਲ ਮੇਰੀ ਗੱਡੀ 'ਚ ਤਾਂ ਲੈ ਜਾਓ। ਮੈਂ ਜਿੰਨਾ ਟਾਈਮ ਨੂੰ ਆਪਣੀ ਗੱਡੀ ਅੰਦਰ ਕੱਢਣ ਗਿਆ, ਉਹ ਭੱਜ ਗਏ ਜੀ।